ਠੰਡ ਦੇ ਦਿਨਾਂ 'ਚ ਖੇਮਕਰਨ ਦੀ ਸਿਆਸਤ ਗਰਮ, ਚੱਠੂ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕਾਂਗਰਸ ਦਾ ਫੜਿਆ ਪੱਲਾ। ਅੱਜ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਅਨੇਕਾਂ ਪਰਿਵਾਰ ਪਿੰਡ ਮਨਾਵਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਸਮੇਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਜੀ ਆਇਆਂ ਕਿਹਾ। ਇਸ ਸਮੇਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੇ ਬੋਲਦਿਆਂ ਬੋਲਦਿਆਂ ਇੱਕ ਬਜ਼ੁਰਗ ਬੋਲਿਆ ਕਿ ਅਸੀਂ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਰਹੇ ਹਾਂ ਅਤੇ ਹੁਣ ਲੰਮਾ ਸਮਾਂ ਹੀ ਕਾਂਗਰਸ ਵਿੱਚ ਰਵਾਂਗੇ। ਹੋਰ ਕੀ ਕਿਹਾ ਬਜ਼ੁਰਗ ਨੇ, ਤੁਸੀਂ ਵੀ ਸੁਣੋ। ਇਸ ਸਮੇਂ ਕਾਂਗਰਸ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਲੋਕ ਕਾਂਗਰਸ ਸਮੇਂ ਕੀਤੇ ਵਿਕਾਸ ਨੂੰ ਯਾਦ ਕਰ ਧੜਾਧੜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਖੇਮਕਰਨ ਤੋਂ ਗੁਰਕੀਰਤ ਸਕੱਤਰਾ ਤੇ ਬਲਜਿੰਦਰ ਠੱਠੀ ਦੀ ਵਿਸ਼ੇਸ਼ ਰਿਪੋਰਟ, ਐਂਕਰ ਕਵਲ ਬੇਗੇਪੁਰ।
ਅੱਜ ਜਿਹੜੇ ਸਾਡੇ ਚੱਠੂ ਪਰਿਵਾਰ ਆ, ਸਰਦਾਰ ਪਾਲ ਸਿੰਘ ਸ਼ਾਹ ਜੀ, ਸਰਦਾਰ ਬਿੱਕਰ ਸਿੰਘ ਜੀ, ਸਾਡੇ ਸਾਬਕਾ ਸਰਪੰਚ ਸਾਹਿਬ, ਸਾਰੇ ਹੀ ਇਹ ਅਕਾਲੀ ਦਲ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਮੇਨ ਜਿਹੜਾ ਧੜਾ ਸੀਗਾ, ਅੱਜ ਸਾਰਾ ਕਾਂਗਰਸ ਸ਼ਾਮਲ ਹੋ ਰਿਹਾ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਤੇ ਭੁੱਲਰ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਪਿੰਡ ਜਿਨ੍ਹਾਂ ਦੇ ਵਿੱਚੋਂ ਸ਼ਮੂਲੀਅਤਾਂ ਹੋਣ ਜਾ ਰਹੀਆਂ ਨੇ?
ਇਹ ਇਹ ਟੈਲੀਵਿਜ਼ਨ ਤੇ ਨਹੀਂ ਦੱਸੀ ਤਾਂ ਉਸੇ ਦਿਨ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਹੋਣ ਜਾ ਰਹੇ, ਪਰ ਬਹੁਤ ਵੱਡੀ ਗਿਣਤੀ ਆ। ਤਕਰੀਬਨ ਮਹੀਨੇ ਡੇਢ ਮਹੀਨੇ ਦਾ ਅਗਲੇ ਦਾ ਪ੍ਰੋਗਰਾਮ ਜਿਹੜੇ ਆ ਲਿਖੇ ਹੋਏ ਆ, ਸਾਰੇ ਬੰਨੇ ਤਿਆਰੀਆਂ ਚੱਲਣ ਡੀਆਂ ਔਰ ਜਿੱਥੇ ਜਿੱਥੇ ਹੋਊਗਾ ਤੁਹਾਨੂੰ ਉਸੇ ਦਿਨ ਦੱਸਾਂਗੇ ਵੀ ਆਹ ਪਰਿਵਾਰ ਚੱਲ ਰਿਹਾ।
ਭੁੱਲਰ ਸਾਹਿਬ, ਇੱਕ ਸਵਾਲ ਆ ਕਿ ਵਿਧਾਇਕ ਸਰਵਣ ਸਿੰਘ ਤੁਹਾਨੂੰ ਅਸੀਂ ਸਵਾਲ ਪੁੱਛਿਆ ਸੀ ਕਿ ਸ਼ਮੂਲੀਅਤਾਂ ਕਾਂਗਰਸ ਦੇ ਵਿੱਚ ਬਹੁਤ ਹੋ ਰਹੀਆਂ, ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਹੀ ਬੰਦਿਆਂ ਨੂੰ ਸਰੋਪੇ ਪਾ ਕੇ ਤੇ ਫੇਰ ਤੋਂ ਹੀ ਸ਼ਾਮਲ ਕਰੀ ਜਾ ਰਹੇ।
ਹੂੰ ਚਲੋ ਕੋਈ ਨਹੀਂ, ਉਹਨੂੰ ਆਪਦੀ ਖੁਸ਼ੀ ਕਰ ਲੈਣ ਦਿਓ ਉਹਨੂੰ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਮਨਾਵਾਂ ਪਰਿਵਾਰ ਜਿਹੜਾ ਸ਼ੁਰੂ ਤੋਂ ਅਕਾਲੀ ਦਲ ਦਾ ਪਰਿਵਾਰ ਆ। ਕੱਲ੍ਹ ਸਾਡੇ ਬੱਬਰ ਸਾਹਿਬ ਸਾਡੇ ਤੁਰਿਆ, ਸਰਦਾਰ ਦਲਜੀਤ ਸਿੰਘ, ਉਹ ਕੋਈ ਸਾਡਾ ਪਰਿਵਾਰ ਨਹੀਂ, ਹਾਂ ਮਤਲਬ ਸੀਗੇ ਸਾਡੇ, ਮਤਲਬ ਕਿਤੇ ਵੀਹ ਪੱਚੀ ਸਾਲ ਪਹਿਲਾਂ ਸਾਡੇ ਨਾਲ ਰਹੇ, ਉਹ ਸਾਰੇ ਅਕਾਲੀ ਦਲ ਦੇ ਪਰਿਵਾਰ ਸੀ, ਅੱਜ ਸ਼ਾਮਲ ਹੋ ਰਿਹਾ। ਸਾਡੇ ਕੂਕਿਆਂ ਦਾ ਜੱਸ ਕਿੱਥੇ ਆ? ਜੱਗੇ ਜੱਗਾ ਜੱਗਾ ਸਾਡਾ ਕੂਕਿਆਂ ਦਾ ਜਿਹੜਾ ਸਾਡਾ ਪਰਿਵਾਰ ਹੈ ਉੱਥੇ ਚੀਮਿਆਂ ਦੇ ਸਾਰੇ ਕੱਟੜ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਰਿਵਾਰ ਸੰਬੰਧਿਤ ਸੀਗੇ ਔਰ ਬੜੇ ਨੇਕ ਔਰ ਵਧੀਆ ਇਹ ਸਾਰੇ ਜਿਹੜੇ ਪਰਿਵਾਰ ਆ।
ਇਹ ਚੱਠੂ ਪਰਿਵਾਰ ਹੈ ਨਾ, ਇਹ ਨਾ ਦੇਣੇ ਕਿਤੇ ਵੀ।
ਜੀ। ਇੱਕ ਨਾ ਭੁੱਲਰ ਸਾਹਿਬ ਕਈ, ਹਾਂਜੀ ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਕਰ ਉਹ ਗੱਲ ਬੜੀ ਜ਼ਰੂਰੀ ਹੈ।
ਇਹ ਚੱਠੂ ਪਰਿਵਾਰ ਹੈ ਨਾ, ਇਹ ਬਿਲਕੁਲ ਸਹੀ ਰਹਿਣਗੇ ਜੀ।
ਹਾਂਜੀ, ਅੱਛਾ ਜੀ, ਕਾਂਗਰਸ ਵੱਲ, ਠੀਕ ਹੈ।
ਕਾਂਗਰਸ
ਪਹਿਲਾਂ ਕਿਹੜੇ ਕਿਹੜੇ ਪਾਸੇ?
ਪਹਿਲਾਂ ਅਕਾਲੀ ਦਲ, ਅਕਾਲੀ ਦਲ ਉਹਦੇ ਰਹਿਣ ਬੜਾ ਚਿਰ,
ਠੀਕ ਹੈ, ਠੀਕ, ਧੰਨਵਾਦ।
ਚਲੋ ਆਪੇ ਫੋਟੋ ਕਰ ਲਈ ਫਿਰ।
ਹੁਣ ਇੱਧਰ ਬੜਾ, ਹੁਣ ਬੜਾ ਚਿਰ ਇੱਧਰ ਰਵਾਂਗੇ।
ਠੀਕ
ਤੁਸੀਂ ਵੇਖ ਲਓ ਕਿਹੋ ਜਿਹਾ ਮਾਹੌਲ ਬਣਿਆ। ਇੱਕ ਤੇ ਲੋਕ ਸਰਕਾਰ ਤੋਂ ਅੱਕੇ ਪਏ ਆ, ਕੋਈ ਕੰਮ ਨਹੀਂ ਹੋ ਰਿਹਾ। ਜਿਹੜੇ ਕੋਈ ਵਿਕਾਸ ਹੋਇਆ ਉਹ ਪਹਿਲੋਂ ਹੀ ਕਾਂਗਰਸ ਦੇ ਟਾਈਮ 'ਤੇ ਹੋਏ ਆ, ਨਾ ਕੋਈ ਇੱਟ ਲੱਗੀ ਆ ਅਤੇ ਨਾ ਕੋਈ ਗੱਲ ਨਾ ਬਾਤ ਆ। ਅਤੇ ਦੂਜਾ ਨੰਬਰ ਜਿਹੜੇ ਇਹਨਾਂ ਲਾਰੇ ਲੱਪੇ ਲਾਏ ਸੀ, ਆਹ ਬੀਬੀਆਂ ਦਾ ਲਾਰਾ ਲਾਇਆ ਇੱਕ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਕਿਸੇ ਨੂੰ ਮਿਲ ਰਿਹਾ।
ਜੀ।
ਆਹ ਕਣਕ ਵਾਲੇ ਉਹ ਕਾਰਡ ਕੱਟੇ ਜਾ ਰਹੇ ਆ।
ਜੀ
ਸਾਡੇ ਟਾਈਮ ਦੇ ਜਿਹੜੇ ਬਣੇ ਕਾਂਗਰਸ ਦੇ ਸਰਕਾਰ ਦੇ ਵਿੱਚ, ਅਤੇ ਅਸੀਂ ਵੀ ਲੋਕ ਉਹਨੂੰ ਵੇਖ ਕੇ ਸਾਡੇ ਨਾਲ ਦਿਨੋਂ ਦਿਨ ਸਾਡਾ ਕਾਫਲਾ ਵੱਧ ਰਿਹਾ ਅਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਸਤਾਈ ਦੇ ਵਿੱਚ ਚੰਗਾ ਰਿਜ਼ਲਟ ਦੇਵਾਂਗੇ।
ਹੂੰ ਜੀ ਜੀ। ਸਰਪੰਚ ਸਾਹਿਬ, ਪਿਛਲੇ ਦਿਨੀ ਅਕਾਲੀ ਦਲ ਵੱਲੋਂ ਇੱਕ ਕੀਤੀ ਗਈ ਸੀ ਜੀ ਵਰਕਰ ਮੀਟਿੰਗ, ਵਿਰਸਾ ਸਿੰਘ ਵਲਟੋਹਾ ਵੱਲੋਂ ਜਿਹੜੀ ਸ਼ਬਦਾਵਲੀ ਬੋਲੀ ਗਈ, ਕਾਂਗਰਸ ਵੱਲੋਂ ਵੀ ਵਿਰੋਧ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਗਲਤ ਗੱਲ ਆ, ਜੇ ਜਦੋਂ ਬੰਦੇ ਦਾ ਐਡਾ ਵੱਡਾ ਕੱਦ ਹੋਵੇ ਉਹਨੂੰ ਇਹੋ ਜਿਹਾ ਨਹੀਂ ਬੋਲਣਾ ਚਾਹੀਦਾ, ਠੀਕ ਆ ਨਾ? ਅਤੇ ਮਾੜੀ ਗੱਲ ਆ ਸਾਰੇ ਉਸ ਚੀਜ਼ ਦਾ ਜਵਾਬ ਮਿਲ ਰਿਹਾ। ਮੇਰੇ ਪਿੰਡ ਵੀ ਦਾਸੂਵਾਲ ਮੰਡੀ 'ਚੋਂ ਸਰਦਾਰ ਦਲਜੀਤ ਸਿੰਘ ਵੀ ਕੱਲ੍ਹ ਆਏ ਸੀ, ਅੱਜ ਵੀ ਆਹ ਵੇਖ ਲਓ ਰੋਜ਼ ਦੀ ਰੋਜ਼ ਕੰਮ ਚੱਲਣ ਡਿਆ। ਇਹ ਉਸ ਚੀਜ਼ ਦਾ ਆਹ ਜਵਾਬ ਮਿਲ ਰਿਹਾ ਨਾ।
ਜੀ। ਤੇ ਆਉਣ ਵਾਲੇ ਦਿਨਾਂ ਸਰਪੰਚ ਸਾਹਿਬ ਕਿੰਨੇ ਕੁ ਪ੍ਰੋਗਰਾਮ ਜਿਹੜੇ ਉਲੀਕੇ ਗਏ ਆ ਜੀ?
ਹੁਣ ਤੁਹਾਨੂੰ ਦੱਸੀ ਜਾਵਾਂਗੇ ਹੌਲੀ ਹੌਲੀ, ਚੰਗਾ ਹੀ ਹੋਊ, ਫਿਰ ਅੱਗੇ ਵਧੀਆ ਹੀ ਕਰਾਂਗੇ।
ਅੱਛਾ ਜੀ। ਜੀ ਹਾਂਜੀ ਸਰਪੰਚ ਸਾਹਿਬ, ਜਿਸ ਤਰ੍ਹਾਂ ਕਾਂਗਰਸ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ ਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਤੇ ਇਹ ਗ੍ਰਾਫ ਜਿਹੜਾ ਦਿਨੋਂ ਦਿਨ ਹੋਰ ਵਧੂਗਾ।
ਜੀ।
ਥੋੜ੍ਹੇ ਦਿਨਾਂ ਦੇ ਵਿੱਚ ਵੱਡੇ ਵੱਡੇ ਸਿਆਸੀ ਧਮਾਕੇ ਹੋਣਗੇ ਹਲਕੇ ਦੇ ਵਿੱਚ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਕਿੰਨਾ ਕੁ ਹੋਰ ਗ੍ਰਾਫ ਵਧਣ ਡਿਆ ਹੈ।
ਅੱਛਾ ਜੀ।
ਸਰਦਾਰ ਸੁਖਪਾਲ ਸਿੰਘ ਭੁੱਲਰ ਜਿਹੜਾ ਇਹ ਨੇਕ ਇਨਸਾਨ ਆ, ਉਹਦੀ ਲੋਕਪ੍ਰਿਅਤਾ ਨੂੰ ਵੇਖ ਕੇ ਹਰ ਇੱਕ ਦੇ ਦਿਲ ਕਰਦਾ ਮੈਂ ਕਾਂਗਰਸ ਦਾ ਹੱਥ ਫੜਾਂ, ਤੇ ਉਹਨਾਂ ਵੱਲੋਂ ਵੀ ਆ ਵੀ ਅਸੀਂ ਜਿੰਨਾ ਹੋਰ ਵੀ ਇਮਾਨਦਾਰੀ ਨਾਲ ਕੰਮ ਕਰ ਸਕੀਏ ਕਰ ਸਕੀਏ ਓਨਾ ਕਰੀਏ।
ਹੂੰ ਜੀ ਜੀ ਜੀ। ਵੇਖੋ।